ਪਤਾ
ਅੰਗਰੇਜ਼ ਦਾ ਮੁ- ਮੁੰਡਾ।
ਕੋਈ ਲਾ ਦੇ ਵੀਹ ਹਜ਼ਾਰ ਦੀ ਪੱਠ ਹੋਈ ਲੈ ਵੀਰੇ।
ਤੇਰਾ ਦਿਮਾਗ ਹੱਲ ਗਿਆ।
ਉਹ ਨਹੀਂ ਯਾਰ, ਉਹ ਤਾਂ ਉਹਨਾਂ ਨੂੰ ਐ ਹੋ ਗਿਆ ਕਿ ਪਹਿਲਾਂ ਦੇ ਪੈਸੇ ਤੁਸੀਂ ਕਿਹੜਾ ਦਾ ਵੀਹ ਹਜ਼ਾਰ ਦੇਈ ਜਾਂਦੇ ਫਿਰ ਮੈਨੂੰ ਕੱਦ ਹੈ ਨਹੀਂ ਤਾਂ।
ਨਾ ਨਾ ਚੱਕ ਵੇਚਤੀ ਬਾਰਾਂ ਦੀ ਬਸ।
ਉਹ ਨਹੀਂ ਯਾਰ, ਦੋ ਹਜ਼ਾਰ ਨਾਲ ਨਹੀਂ ਯਾਰ, ਜੇ ਲੈ ਕੇ ਜਾਣੀ ਪੱਠ ਅਠਾਰਾਂ ਹਜ਼ਾਰ।
ਛੱਡ ਫੜ ਲੈ ਜਾ। ਐ ਉਹ ਮਰਵਾਉਣੇ ਨੇ ਨਵੇਂ ਗਾਹਕ ਨੇ, ਉਹ ਬੱਕਰੇ ਸੌ ਲੈ ਕੇ ਦੇਣੀ ਹੈ ਇਹਨਾਂ ਨੂੰ,
ਉਹ ਐਂ ਚੱਲ ਕੋਈ ਗੱਲ ਨਹੀਂ ਯਾਰ, ਜੋ ਤੂੰ ਕਹਿ ਤਾ ਫਿਰ ਹਾਂ, ਕੋਈ ਗੱਲ ਨਹੀਂ ਫਿਰ।
ਐਂ ਦੀ ਦੇਣੀ ਹੈ ਇੱਕੇ ਦਾ ਦੇ।
ਬੱਤੀ ਹਜ਼ਾਰ ਤੀਹ ਤੇ ਦੋ।
ਐ ਹਜੇ ਕਿਹੜਾ ਸੂਪੀ
ਹਾਂ, ਉਹ ਤਾਂ ਵੀਹ ਹਜ਼ਾਰ ਦੀ ਮੰਗਦੇ ਆ ਆਪਦੇ ਮਨੋਂ, ਲੈ ਬਣਾ ਲੈਂਦੇ ਤੇ ਨਾਲੇ ਤੂੰ ਜਾ ਕੇ।
ਹੈ ਨਾ, ਕਿਉਂ ਬਣਾ ਲੈ ਵਿਚਾਰੀ ਨੂੰ? ਐਡਾ ਪਾਪ ਕਰੇਗਾ, ਗੱਭਣ ਬੱਕਰੀ ਐ, ਦੋ ਬੱਚੇ ਦੇਊਗੀ, ਮੁੱਲ ਪੂਰੇ ਕਰ ਜੂਗੀ।
ਉਹ ਮੈਂ ਫਿਰ ਜੀ। ਹਾਂ,
ਰੇਟ ਬਾਈ
ਪਰਾਂ ਨੂੰ ਬਾਈ
ਫੇਰ ਤੈਨੂੰ ਦੱਸਿਆ ਤਾਂ ਹੈਗਾ ਬਾਈ ਯਾਰ।
ਯਾਰ, ਤੂੰ ਵੀ ਸਹੀ ਲਾ ਯਾਰ, ਇੱਕੋ ਇੱਕ ਚ ਸਹੀ ਕੱਢ ਬਾਬਾ, ਐ ਤਾਂ ਖਰਚਾ ਯਾਰ ਅਗਲੇ ਨੂੰ, ਰੱਬ ਵਰਗਾ ਗਾਹਕ ਹੈ ਕੋਈ ਗੁਆਰ।
ਉਹ ਹਾਂ, ਤੂੰ ਵੀ ਫਿਰ ਹੁਣ ਬਾਰਾਂ ਤੇਰਾਂ ਹਜ਼ਾਰ ਦੀ ਕਿੱਥੋਂ ਮਿਲ ਜੂ ਯਾਰ? ਹਾਂ, ਨਹੀਂ ਨਹੀਂ, ਉਹ ਤਾਂ ਗੱਲ ਠੀਕ ਹੈ ਯਾਰ।
ਦਸ ਹਜ਼ਾਰ
ਉਹ ਦੱਸ ਦੀ ਕਹਿੰਦਾ ਭਾਈ, ਹੋਰ ਕਿੰਨੀ ਦੇਣੀ?
ਚੱਲ ਕੋਈ ਗੱਲ ਨਹੀਂ, ਬਾਈ ਦੀ ਕਹੀਏ ਕੋਈ ਮਾਨ ਤਾਨ ਹੋ ਜਾਊਗਾ।
ਤੇਰਾ ਦਿਮਾਗ ਹੱਲ ਗਿਆ, ਤੂੰ ਵੀ ਮਣਕਾ ਅੰਗਰੇਜ਼ ਦਾ ਮੁ- ਮੁੰਡਾ।
ਮਣਕਾ ਮਣਕਾ ਉਹਨਾਂ ਨਹੀਂ ਸਮਝ, ਤੈਨੂੰ ਕੀ ਪਤਾ। ਕੋਈ ਲਾ ਦੇ ਐਟ ਬਾਈ ਉਧਰ ਵੀ ਇੱਕ ਵਾਰ।
ਉਹ ਤਾਂ ਦੇਣੀ ਹੈ।
ਹਾਂ,
ਕਿੰਨੇ ਲਾਏ ਨੇ ਤੇ?
ਦਸ ਹਜ਼ਾਰ।
ਉਹ ਹੁਣ ਦੱਸਦੀ ਹੈਗੀ, ਤੂੰ ਆਪ ਵੇਖ ਲੈ।
ਇੱਕੋ ਹੀ ਦੱਸ ਦੇ ਕਿੰਨੇ ਦੇਣੀ।
ਰਾਜੂ ਇਹ ਤੋਂ ਵੱਧ ਨਹੀਂ ਦੇਣਾ।
ਚੱਲ ਫਿਰ ਕੋਈ ਨਹੀਂ,
ਖਰਚਾ ਯਾਰ, ਮਾੜੇ ਜਿਹਾ ਮਾੜੇ ਜਿਹਾ।
ਚੱਲਦੇ ਨਹੀਂ ਯਾਰ, ਕੱਦ ਘੱਟ ਆ।
ਨਹੀਂ ਕੋਈ ਨੀ।
ਓ ਨਾ ਚੱਲੇ ਯਾਰ, ਉਰਾ ਕਰੇ, ਦੇਣੀ ਆ ਦੇਈ, ਨਹੀਂ ਦੇਣੀ ਨਾ ਸੀ।
ਉਹ ਬੂ- ਹੂੰ।
ਦੇ ਦੇ ਬਸ,
ਮੈਂ ਦੇ ਦੂੰਗਾ ਜੇ ਮੈਨੂੰ ਮ- ਹਿਸਾਬ ਚਾਹੀਦਾ ਦੇ ਦੂੰਗਾ ਮੈਂ।
ਬਸ ਦੇ ਦੇ। ਕੀ ਲੋੜ ਐ ਐਵੇਂ ਖੜਾ ਕੇ?
ਉਹ ਨਹੀਂ, ਕੋਈ ਨਹੀਂ, ਖੜਾ ਕੇ ਪੱਟ ਉਹ ਨਹੀਂ, ਹਜ਼ਾਰ ਦੋ ਹਜ਼ਾਰ ਨਾਲ ਨਹੀਂ ਹੋਣੀ ਬਾਈ ਇਹ।
ਪਰ ਗਿਆਰਾਂ ਹਜ਼ਾਰ ਦੀ ਹੋ ਗਈ। ਹੋਰ ਤੇਰਾ ਦਿਮਾਗ ਹੱਲ ਗਿਆ।
ਪੂਰੇ ਵੀਹ ਹਜ਼ਾਰ ਦੀ ਪੱਠ ਹੋਈ ਲੈ ਵੀਰੇ। ਉਹ ਨਹੀਂ ਯਾਰ, ਉਹ ਤਾਂ ਉਹਨਾਂ ਨੂੰ ਐ ਹੋ ਗਿਆ ਕਿ ਪਹਿਲਾਂ ਦੇਤੀ ਕਰਤੀ ਆਪਾਂ, ਐ ਥੋੜੀ ਹੁੰਦਾ, ਆਏ ਕਿਹੜੇ ਥੋੜਾ ਚੱਲੀ ਜਾਂਦੇ ਰਾ।
ਨਾ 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 ਨਾ, ਉਹ ਦੇਤੀ ਕਹਿੰਦੇ ਨਾ, ਐ ਨਹੀਂ ਚੱਲਦਾ।
ਨਹੀਂ ਨਹੀਂ, ਉਹ ਦੇਤੀ ਕਰਤੀ ਪੱਠ, ਉਹ ਲਿਖਾਈ ਮੈਂ ਕਰਾ ਦੂੰਗਾ, ਛੋਟਾ ਵੀ ਕਰੂੰਗਾ ਤੁਹਾਨੂੰ ਖੁੱਲੀਆਂ ਐਵੇਂ ਵੇਖ।
ਲਿਖਾਈ ਉਹ ਕਰਾ ਲੈਣਗੇ, ਨਾ ਰਹਿਣ ਦੇ ਛੋਟਣ ਤੋਂ।
ਨਹੀਂ ਨਹੀਂ, ਉਹ ਪੱਠ ਵੀਹ ਹਜ਼ਾਰ ਦੀ ਹੋਊਗੀ ਯਾਰ। ਨਹੀਂ ਨਹੀਂ, ਫੇਰ ਐਵੇਂ ਪਕਾਈ ਨਾ ਕਰਾ ਮੇਰੀ ਵੀ ਨਾ ਉਹਨਾਂ ਦੀ ਕਰਾ ਬਾਈ। ਐ ਆਪਾਂ ਦਸ ਗਿਆਰਾਂ ਗਿਆਰਾਂ ਹਜ਼ਾਰ ਦੀਆਂ ਪੱਠਾਂ ਮਿਲਦੀਆਂ ਯਾਰ ਇਹੋ ਜਿਹੀਆਂ। ਦੋ ਬੱਚੇ ਦੇ ਕੀ ਕਿੰਨੇ ਰੁਪਈਆਂ ਦੇ ਆ?
ਦਸ ਹਜ਼ਾਰ ਦੇ ਤਾਂ ਇਕੱਲੇ ਬੱਚੇ ਹੀ ਆ ਰਾਜੂ।
ਹਾਂ, ਤੇ ਫੇਰ ਹਜ਼ਾਰ ਚ ਬੱਕਰੀ ਕੌਣ ਦਿੰਦਾ? ਉਹੀ ਗੱਲ ਬਾਈ ਸੂਗੀ ਯਾਰ, ਇਹ ਤਾਂ ਆਪਾਂ ਵੀ ਛੋਟੇ ਛੋਟੇ ਹੁਣ ਆਪਾਂ ਅਹ,
ਯਾਰ ਤਾਂ ਲਾਲੀ ਕਿਹੜਾ ਸੂਈ ਖੜੀ ਆ।
ਮੇਰੇ ਕੰਨ ਚ ਦੱਸ ਦੇ ਕੋਈ।
ਇਹ ਰਾਜੂ ਹੋਰ ਨਾ ਲਾ, ਨਹੀਂ ਚੱਲਦੀ ਹੈ ਬੱਕਰੀ, ਪਸੰਦ ਹੀ ਕੋਈ ਹੈ।
ਮੈਂ ਕੰਨ ਚ ਨਹੀਂ ਦੱਸਦਾ ਤਾਂ ਮੈਂ ਨਾ ਕੰਨ ਨਾਲ ਕਰਦਾ ਹੀ ਨਹੀਂ ਹੁੰਦਾ ਯਾਰ। ਹਾਂ, ਕੱਦ ਤੇ ਬਾਈ ਪੈਸੇ ਪੈਸੇ ਤੁਸੀਂ ਕਿਹੜਾ ਦਾ ਵੀਹ ਹਜ਼ਾਰ ਦੇਈ ਜਾਂਦੇ ਫਿਰ ਮੈਨੂੰ?
ਕੱਦ ਕੋਨੀ ਤੇ ਕੱਦ ਉਹਨਾਂ ਦੇ ਬ-
ਕੱਦ ਹੈ ਨਹੀਂ ਤਾਂ।
ਚੱਕ ਵੇਚਤੀ ਬਾਰਾਂ ਦੀ ਬਸ।
ਉਹ ਨਹੀਂ ਯਾਰ, ਦੋ ਹਜ਼ਾਰ ਨਾਲ ਨਹੀਂ ਯਾਰ, ਜੇ ਲੈ ਕੇ ਜਾਣੀ ਪੱਠ ਅਠਾਰਾਂ ਹਜ਼ਾਰ ਦੀ ਲੈ ਜਾ ਯਾਰ, ਅਠਾਰਾਂ ਹਜ਼ਾਰ ਦੀ ਹੋਊਗੀ।
ਛੱਡ ਫੜ ਲੈ ਜਾ। ਨਾ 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 ਨਾ, ਕੁਛ ਨਹੀਂ, ਲੈ ਜਾ। ਬਾਰਾਂ ਦੀ ਹੋ ਗਈ, ਬਾਰਾਂ ਦੀ ਹੋ ਗਈ, ਤੂੰ ਪੈਸੇ ਦੇ।
ਉਹ ਵੀ ਲਿਆ ਬੂਰ ਕੰਨੀ ਦੇ ਦੇ, ਚੱਲ ਦੇ ਦੇ ਫਿਰ, ਕੋਈ ਨਹੀਂ, ਬੂਰ ਕੰਨੀ ਵੀ ਲਿਆ ਲਿਆਓ।
ਓਏ ਛੱਡ ਪਰਾਂ, ਮੁੱਕ ਗਈ। ਐ ਉਹ ਮਰਵਾਉਣੇ ਨੇ ਨਵੇਂ ਗਾਹਕ ਨੇ, ਉਹ ਬੱਕਰੇ ਸੌ ਲੈ ਕੇ ਦੇਣੀ ਹੈ ਇਹਨਾਂ ਨੂੰ,
ਉਹ ਐਂ ਚੱਲ ਕੋਈ ਗੱਲ ਨਹੀਂ ਯਾਰ, ਜੋ ਤੂੰ ਕਹਿ ਤਾ ਫਿਰ ਹਾਂ, ਕੋਈ ਗੱਲ ਨਹੀਂ ਫਿਰ।
ਆ ਲੈ ਰਾਜੂ ਬੂਟ ਪਸੰਦ ਕੀਤੀ ਹੈ ਬਾਈ।
ਸੌ ਲੈ ਕੇ ਦੇਣੀ ਹੈ, ਥੋੜੀਆਂ ਤਾਂ ਨਹੀਂ ਲੈਣੀਆਂ।
ਰਾਜੂ ਉਹ ਪਸੰਦ ਕੋਈ ਨਹੀਂ ਕਰਦਾ ਯਾਰ, ਉਹ ਬੱਕਰੀ।
ਡਾਕਟਰ ਪਸੰਦ ਕਰੂਗਾ
ਹਾਂ, ਉਹ ਪਸੰਦ ਕੋਈ ਉਹ ਨਹੀਂ ਕਰਦਾ ਬਾਰਾਂ ਵਾਲੇ।
ਕਰੇ ਕਰੇ ਕਰੇ, ਕੋਈ ਨਹੀਂ ਕੋਈ ਨਹੀਂ।
ਹੈ?
ਬਾਰਾਂ ਵਾਲੇ ਪੱਠ ਨਹੀਂ ਪਸੰਦ ਕਰਦਾ, ਕਹਿੰਦਾ ਨਹੀਂ ਲੈਣੀ।
ਕਿਉਂ ਯਾਰ, ਉਹ ਕੀ ਮਹਿੰਗੀ ਹੈ ਬਾਰਾਂ ਦੀ।
ਉਹ ਚੱਲ ਕੋਈ ਨਹੀਂ ਯਾਰ, ਤੂੰ
ਇਹ
ਆ ਕਰੋ।
ਆ ਲੈ ਲਾਂਗੇ।
ਇਹ ਪਰ ਉੱਚੇ ਮੁੱਲ ਦੀ ਆ।
ਚਲੋ ਜੀ, ਸਾਈ ਮੋੜ ਦੇ ਭਾਈ ਫਿਰ।
ਹਾਂ ਬਈ, ਨਹੀਂ ਖੜੀ ਆ ਸਾਈ ਤਾਂ।
ਹਾਂਜੀ ਹਾਂਜੀ, ਦੱਸੋ।
ਬੰਦਾ ਨਹੀਂ ਮਾੜਾ, ਉਹਨੇ ਸਾਈ ਮੋੜਤੀ ਅਗਲੇ ਨੇ ਉਹਦੀ,
ਹਾਂ,
ਇੰਨਾ ਦੱਸੋ।
ਪਰ ਇੰਨੇ 'ਚ ਤੈਨੂੰ ਮਿਲਦੀ ਨਹੀਂ ਤੇ ਪੱਠਾ।
ਹਾਂ, ਗਿਆਰਾਂ ਬਾਰਾਂ ਬਾਰਾਂ ਹਜ਼ਾਰ ਦੇ ਪੱਠਾ ਕੌਣ ਦਿੰਦਾ ਯਾਰ?
ਹਾਂ, ਨਹੀਂ ਹੁਣ ਆਪਾਂ ਦੇਣੀ ਵੀ ਨਹੀਂ ਵੀਰੇ।
ਉਹ ਮੇਮਣੀ ਵੀ ਨਹੀਂ ਹੁੰਦੀ ਬਾਰਾਂ ਦੀ।
ਉਹ ਨਹੀਂ ਨਹੀਂ ਆਪਾਂ ਦੇਣੀ, ਚੱਲ ਬੰਦੇ ਮੰਨ ਗਿਆ ਯਾਰ ਮੈਂ ਤੁਹਾਡੀ ਸਭਾ 'ਚ ਚੱਲ ਯਾਰ।
ਉਹ ਹੋਗੀ, ਲੈ ਜਾਣਗੇ ਯਾਰ। ਉਹ ਨਹੀਂ ਛੱਡਦੇ ਨਹੀਂ।
ਆ ਇਹਦਾ ਦੱਸ ਰੇਟ।
ਇਹਦਾ ਵੀ ਦੱਸ।
ਇਹ ਤੁਹਾਨੂੰ ਦੱਸਿਆ ਸੀਗਾ ਉਦੋਂ।
ਨਹੀਂ ਦੱਸਿਆ ਨਾ ਇਹਨਾਂ ਦਾ।
ਨਹੀਂ ਨਹੀਂ, ਉਹ ਬਾਈ ਤੈਨੂੰ ਦੱਸਿਆ ਸੀਗਾ।
ਕਿੰਨਾ?
ਵੀਹ ਹਜ਼ਾਰ ਕਹਿੰਦਾ।
ਉਹ ਨਹੀਂ, ਬੱਤੀ ਹਜ਼ਾਰ ਦੀ ਬਾਊ ਯਾਰ, ਤੂੰ ਬਾਹਲਾ ਅੱਜ ਕਰਦਾ ਹਨਾ।
ਬੱਤੀ ਹੈ।
ਆ ਦੇ ਦੇ ਰਾਜੂ।
ਅੱਡੀ ਬੱਕਰੀ ਘੋੜਿਆਂ ਵਰਗੀਆਂ ਬੱਕਰੀਆਂ ਯਾਰ ਕੱਢੀ ਯਾਰ।
ਉਹ ਕੈ ਪੈਸਿਆਂ ਦੀ ਦੇਣੀ ਇੱਕੇ ਦਾ ਦੇ।
ਬੱਤੀ ਹਜ਼ਾਰ ਤੀਹ ਤੇ ਦੋ।
ਇਹ ਹਜੇ ਕਿਹੜਾ ਸੂਪੀ?
ਹਾਂ, ਉਹ ਤਾਂ ਵੀਹ ਹਜ਼ਾਰ ਦੀ ਮੰਗਦੇ ਆ ਆਪਦੇ ਮਨੋਂ, ਲੈ ਉਹਨਾਂ ਨੂੰ ਕੌਣ ਕਰੇ ਲੈ।
ਆ ਵੀਹ ਹਜ਼ਾਰ ਦੀ ਨਹੀਂ
ਹਜੇ ਰੁਪਈਏ ਤਾਂ ਲਾਇਆ ਵੀ ਨਹੀਂ।
ਉਹ ਆ ਜਿਹਦੇ ਉਹਦਾ ਮਾਨ ਪੜ ਲਿਆ ਮੈਂ ਚਿਹਰਾ ਇੱਥੋਂ ਬੰਦਾ
ਇੱਥੇ ਕੀ ਲਿਖਿਆ ਆਇਆ ਕੁਛ?
ਲਿਖਿਆ ਉਹਦੇ, ਉਹ ਜਦੋਂ ਵੀਹ ਦੀ ਆਵਾਜ਼ ਕੱਢੀ ਉਹਨੇ।
ਉਹ
ਚਲੋ ਹੋਰ ਚਲੋ ਹੋਰ ਚਲੋ
ਚੱਲ ਕੋਈ
ਮੁੱਲ ਲਾ ਯਾਰ, ਇੱਥੇ
ਹੋਰ ਚਲੋ ਹੋਰ
ਨਹੀਂ ਯਾਰ,
ਕੀ ਲਾਉਂ?
ਚਲੋ ਹੋਰ ਚਲੋ।
ਪੰਦਰਾਂ ਹਜ਼ਾਰ।
ਪੰਦਰਾਂ ਕਹਿੰਦਾ ਬਾਈ।
ਕੋਈ ਗੱਲ ਨਹੀਂ।
ਹੋ
ਨਹੀਂ ਨਹੀਂ ਨਹੀਂ,
ਅੱਠ ਨਹੀਂ
ਐ ਥੋੜੀ ਹੁਣ ਬੱਕਰੀਆਂ ਮਿਲੀ ਜਾਂਦੀਆਂ ਬਾ।
ਬਣੇ ਯਾਰ, ਬੱਕਰੀ ਦਾ ਗੱਬਣ।
ਬੱਕਰੀ ਗੱਭਣ ਹੈ ਤਾਂ ਹੀ ਲਾਏ ਨਾ। ਆ ਬੱਕਰੀ ਗੱਭਣ ਹੈਗੀ।
ਕੀ ਕੀ ਲਾਵਾਂ, ਕੀ ਲਾਵਾਂ?
ਉਹ ਬਾਈ ਪੰਜਾਹ ਕਿਲੋ ਤੂੰ ਹੀ ਐ,
ਬੱਕਰੀ ਦੀ ਤੇਜ਼ੀ ਬਹੁਤ ਹੈ, ਬਾਜ਼ਾਰ 'ਚ ਸਾਰੇ ਫਿਰ ਲੈ ਚ
ਪੰਜਾਹ ਕਿਲੋ ਤੂੰ ਹੀ ਐ, ਬਣਾ ਲੈਂਦੇ ਤੇ ਨਾਲੇ ਦੋ ਚਾਰ
ਨਾ ਕਿਉਂ ਬੜਾ ਲੈ ਵਿਚਾਰੀ ਨੂੰ, ਐਡਾ ਪਾਪ ਕਰੇਗਾ?
ਨਾ ਯਾਰ ਬਈ ਯਾਰ ਮਾਰ।
ਗੱਬਣ ਬੱਕਰੀ ਹੈ।
ਯਾਰ ਮੈਂ ਫਿਰ ਮੈਨੂੰ ਸਮਝਾਉਣਾ ਮੈਂ ਤਾਂ ਯਾਰ ਪੰਜਾਹ ਕਿਲੋ
ਓ ਬਾਪੂ ਮੇਰੇ, ਗੱਬਣ ਬੱਕਰੀ ਨਾ ਬੜਾ।
ਹਾਂ
ਵਜਨ ਚ ਵੀ ਨਹੀਂ ਲਾਉਂਦਾ ਪੈਸੇ ਰਾਜੂ ਯਾਰ।
ਪੰਜਾਹ ਕਿਲੋ ਤਾਂ ਵੇਟ ਦੇ ਹਿਸਾਬ ਨਾਲ ਹੀ ਹੈ।
ਕੀ
ਰੱਖ ਮੇਰੀ ਗੱਲ ਸੁਣ।
ਬਾਰਾਂ ਹਜ਼ਾਰ
ਕੀ ਕਰੀਏ ਯਾਰ, ਲੋਕ ਲਾਉਂਦੀ ਨਹੀਂ ਮੁੱਲ।
ਉਹਨਾਂ ਤੋਂ ਐਵੇਂ ਉਹ ਮਾਰ ਕੋਈ ਵਾਧੂ ਮੰਡੀ ਭਰੀ ਪਈ ਲੈ ਆਉਣਗੇ
ਦੰਦੀ ਕਿਵੇਂ ਆ ਇਹ?
ਉਹ ਜਿਵੇਂ ਮਰਜ਼ੀ ਹੋਵੇ ਦੰਦੀ ਰਾਜੂ।
ਉਹ ਭਰਾਵਾ ਜਵਾ- ਜਵਾਨ ਆ ਪੱਠ।
ਜਰਾ ਨਹੀਂ ਬਣਨੀ ਇਹ, ਕੱਚੇ ਕੰਮ ਨਾਲ ਨਹੀਂ ਬਣਨੀ।
ਹਾਂ, ਐ ਥੋੜੀ ਹੁਣ ਬੱਕਰੀਆਂ ਯਾਰ ਬਾਈ ਕੁਆਲਿਟੀ ਵਾਲੀਆਂ। ਬੂਥੜ ਵੇ ਕਿੱਡਾ ਪਿਆ ਬਾਈ, ਲੈਣ ਬਾਡੀ ਦੀ ਵੇਖ ਤੂੰ।
ਉਹ ਬਾਰਾਂ ਵਾਲੀ ਤਾਂ ਆਪਣੀ ਪੱਕੀ ਹੈ, ਲੈ ਲਈ।
ਉਹ
ਨਾ ਉਹ ਤਾਂ ਨਹੀਂ ਲੈਂਦਾ ਯਾਰ, ਉਹ ਨਹੀਂ ਲੈਂਦਾ।
ਦਿੰਦੇ ਨਹੀਂ।
ਆਇੰਦਾ।
ਇਹ ਲੈ।
ਉਹ ਯਾਰ ਪੱਕੇ ਰੁਪਈਏ ਦੱਸ ਦੇ
ਬਾਈ ਹੁਣ ਸਤਾਰਾਂ ਦੀ ਮੈਂ ਕਿਵੇਂ ਦੇ ਦਿਆਂ ਯਾਰ ਉਹਨਾਂ ਨੂੰ? ਤੂੰ ਵੀ ਛਾਣਾ।
ਮੈਂ ਤਾਂ ਸੋਲਾਂ ਲਾਇਆ।
ਹਾਂ ਚੱਲ ਸੋਲਾਂ ਦੀ ਰੱਖ ਲਾ।
ਯਾਰ, ਪੱਕਾ ਮੁੱਲ ਲਾਓ।
ਹੋਰ ਪਾ ਦੇ ਪੰਜ ਸੌ ਯਾਰ।
ਸੋਲਾਂ ਸਤਾਰਾਂ ਹਜ਼ਾਰ ਦੀਆਂ ਬੱਕਰੀਆਂ ਬਾਈ ਯਾਰ, ਪੰਜ ਸੌ ਹਜ਼ਾਰ ਨਾਲ ਨਹੀਂ ਹੋਣੀ, ਵੱਡੀਆਂ ਛਾਲਾਂ ਮਾਰਨੀਆਂ ਪੈਣਗੀਆਂ ਬਾਈ।
ਪਾਤਾ ਪੰਜ ਸੌ ਬਾਈ।
ਨਹੀਂ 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 ਨਹੀਂ,
ਸਤਾਰਾਂ ਹਜ਼ਾਰ ਦੀ ਦੇ, ਸਤਾਰਾਂ ਦੀ।
ਚਲੋ ਫਿਰ ਚਲੋ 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 ਹੋਰ ਲੈ ਲਓ, ਹੋਰ ਵਾਧੂ ਨੇ।
ਹਾਂ ਕੋਈ ਨਹੀਂ, ਹੋਰ ਵੇਖ ਲਓ, ਹੋਰ ਵੇਖ ਲਓ। ਐ ਨਾ ਬਾਈ ਐਡੀ ਲੈਣ ਬਾਡੀ ਦੀ ਬੱਕਰੀ ਹੁਣ ਤਾਂ ਤੈਨੂੰ ਦੱਸਿਆ ਪੰਜਾਹ ਕਿਲੋ ਤੋਂ weight ਦੇ ਹਿਸਾਬ ਨਾਲ ਹੀ ਹੈ।
ਗੱਬਣ ਤਾਂ ਹੈਗੀ ਆ ਵੀ।
ਐਡੀਆਂ ਲੈਣ ਬਾਡੀ ਵਾਲੀਆਂ ਬੱਕਰੀਆਂ ਬਾਈ ਤੂੰ ਜਾਂਦੇ ਵੀ ਚੰਗੀਆਂ, ਕੁਆਲਿਟੀ ਵਾਲੀਆਂ ਬੱਕਰੀਆਂ ਫੜੀ ਜਾਂਦੇ ਯਾਰ।
ਕਿੱਥੇ ਕਰ
ਹਾਂ
ਫੜਨਗੇ ਤਾਂ ਕੁਆਲਿਟੀ ਦੇ ਲੈਣੇ, ਰੁਪਈਏ ਹੁੰਦੇ ਨੇ।
ਬਾਈ ਰੁਪਈਏ ਤੇ ਫਿਰ ਸਤਾਰਾਂ ਹਜ਼ਾਰ ਦੀ ਬੱਕਰੀ ਹੈ ਨਾ ਸੂਵੇ ਯਾਰ।
ਫਿਰ ਅੱਜੇ ਕਿਹੜਾ ਸੂਪੀ?
ਆ ਜਾ।
ਕਿੰਨੇ ਮਹੀਨੇ ਦੇ ਗੱਭਣ ਹੈ?
ਗੱਬਣ ਗੁੱਬਣਾ ਬਾਈ ਆਪਾਂ ਤੈਨੂੰ ਥੋੜੇ ਥੋੜੇ ਚਿਰ ਦੀਆਂ ਲੱਗੀਆਂ।
ਉਹ ਵੀ ਲੱਗਿਆ ਜੇ ਕੱਚਾ
ਤਿੰਨ ਮਹੀਨੇ ਤੋਂ ਉੱਤੇ ਹੈ।
ਹਾਂ ਕੱਚਾ ਪੱਕੇ ਦਾ ਹੀ ਆ।
ਪੱਕਾ ਹੀ, ਚੱਲ ਆ ਜਾ ਯਾਰ।
ਰੁਪਏ ਚੈੱਕ ਕਰਾ।
ਨਾ ਆ ਜਾ ਆ ਜਾ।
ਉਹ ਲਾ ਦਾਂਦੇ ਮੁੱਲ ਕੁਛ, ਖੜ ਜਾ ਯਾਰ।
ਪੱਕਾ ਯਾਰ। ਚੱਲ ਕੋਈ ਨੀ, ਕੋਈ ਨੀ ਬਾਈ, ਐ ਵਾਜੇ ਨੇ ਬੱਕਰੀਆਂ
ਓ
ਉਹ ਚਾਚਾ ਹੀ ਕਰੂਗਾ ਮੈਂ।
ਔਰ ਆ ਬਾਈ ਅਠਾਰਾਂ ਦੀ ਦਿੰਨੇ ਤੇਰੇ, ਮੈਂ ਮੁੱਲ ਲਾਤਾ ਉਹਨਾਂ ਦੇ ਉੱਤੋਂ ਦੀ।
ਕਰੂਗਾ ਤੇਰਾ। ਉਹ ਨਹੀਂ ਬਾਈ, ਉਹ ਲਾਈ ਤਾਂ ਤੈਨੂੰ ਪਤਾ ਬੱਕਰੀ ਜਿੰਨੇ ਦੀ ਹੈਗੀ, ਬੱਕਰੀ ਲੈ ਕੇ ਜਾਣੀ ਆ।
ਚੱਲ ਆ ਜਾ ਹੁਣ ਨਹੀਂ ਤੇਰੀ ਮੋੜੀ ਨਹੀਂ ਹੁਣ ਨਹੀਂ ਲੈਂਦੇ।
ਬਾਈ ਹਜ਼ਾਰ ਦੀ ਬੱਕਰੀ ਦੇਊਂਗਾ ਬਾਈ, ਹੁਣ ਸਿੱਧੀ ਗੱਲ, ਮੈਂ ਵੀ ਛੋਟਾ ਬੱਕਰੀ ਨਹੀਂ।
ਆਲਾ ਦੇਣੀ ਤਾਂ ਸਾਢੇ ਅਠਾਰਾਂ ਦੇ ਹੋ ਗਏ, ਨਹੀਂ ਤਾਂ ਬਾਈ ਚੱਲ।
ਉਹ ਨਹੀਂ ਨਹੀਂ, ਪੰਜ ਪੰਜ ਸੌ ਨਹੀਂ ਮੈਂ
ਉਰਾਂ ਕਰੀ, ਉਰਾਂ ਕਰੀ,
ਨਾ ਨਾ ਹੋਰ
ਕਰਦਾ ਯਾਰ।
ਉਰਾਂ ਕਰ, ਉਰੇ ਖੜ, ਸਾਨੂੰ ਸਾਡੀ ਬੇਇੱਜ਼ਤੀ ਨਾ ਕਰਾ, ਇੱਥੇ ਖੜ, ਖੜ ਜਾ ਕੇ,
ਹਾਂ ਭੱਜਦਾ ਨਹੀਂ। ਵਾਹ, ਚੋਰੀ ਦੇ ਲਿਆਇਆ ਹੁੰਦਾ ਜਿਵੇਂ ਮੈਂ।
ਸਾਢੇ ਅਠਾਰਾਂ ਦੇ ਹਾਂ ਜਾਂ ਨਾ।
ਹਾਂ, ਉਹ ਬਾਈ ਨਹੀਂ ਲੈ ਤੇਰੇ
ਖੜ ਜਾ, ਖੜ ਜਾ,
ਉਹ ਨਹੀਂ
ਕਹਿਣ ਨਾਲ ਨਹੀਂ ਹੋਣਾ।
ਲਿਖਿਆ ਹੀ ਇਹ ਤੋਂ ਕਰਾਉਂਗਾ ਮੈਂ।
ਹਾਂ, ਲਿਖਾਈ 'ਚ ਕੋਈ ਨਹੀਂ ਕਰਨੀ,
ਉਹ ਲਿਖਾਈ ਕੀ ਧੰਨ ਲੱਗ ਜਾਣਾ ਸਾਲਾ ਉੱਥੇ ਸੌ ਰੁਪਏ ਲਿਖਾਈ ਲੱਗ ਜਾਣੀ ਹੈ
ਸੌ ਰੁਪਇਆ।
ਤੂੰ ਕਰਾ ਦੀ ਲਿਖਾਈ ਵੀ ਕੋਈ ਨਹੀਂ। ਮੈਨੂੰ ਸੌ ਰੁਪਏ ਸਹਾਈ ਹੈ, ਵਪਾਰੀ ਨੂੰ ਤਾਂ ਸੌ ਹੀ ਸਹਾਈ ਹੁੰਦਾ।
ਕੋਈ ਬਾਈ ਨਹੀਂ ਮਿਲਦੇ, ਤੇਈ ਨਹੀਂ ਮਿਲਦੇ, ਬੱਕਰੀ ਵੇਚਤੀ ਬਸ।
ਹਾਂ ਹਾਂ, ਮੈਨੂੰ ਪਤਾ ਤੂੰ ਯਾਰ ਪ- ਪੱਕੇ ਰੁਪਏ ਲਾ ਕੇ ਵੇਚ ਬੱਕਰੀ।
ਬਈ। ਇਹ ਸਾਢੇ ਅਠਾਰਾਂ ਤੋਂ ਉੱਤੇ ਆਪਾਂ ਨੇ ਇੱਕ ਰੁਪਿਆ ਦੇਣਾ
ਕਿੱਥੇ
ਹਾਂ
ਬਈ ਰਾਜੂ, ਇਹਦਾ ਪਿੜਤਾ
ਫੇਰ ਤੇਰੇ
ਬਾਈ, ਐ ਆੜੀ ਨਾਲ ਸੌਦਾ ਨਹੀਂ ਹੁੰਦਾ।
ਪੈਂਦਾ ਲਵੇ ਨਹੀਂ ਤੇ ਨਾ
ਫੇਰ ਤਾਂ ਮੈਂ ਐਵੇਂ ਬੇਇੱਜ਼ਤੀ ਕਰਾਵਾਂ ਮੇਰੀ, ਮੈਂ ਸੌਦਾ ਕਰ ਲਾਂ, ਤੂੰ ਮੁੱਕਰ ਜੇ, ਕੀ ਫਾਇਦਾ?
ਨਹੀਂ ਨਹੀਂ ਬਾਈ, ਫਿਰ ਐ ਥੋੜੀ ਗੱਲ ਨਾ।
ਕਿਉਂ ਵੀ ਨਹੀਂ, ਨੌ ਤੇ ਚਵਾਰਾ ਹੈ, ਨੌ ਤੇ ਚਵਾਰਾ ਹੈ,
ਨਹੀਂ ਨਹੀਂ, ਰਹਿਣ ਦੇ, ਉਹਨੂੰ ਧੱਕਾ ਲੱਗਦਾ ਬਾਈ। ਹਾਂ, ਹੋਰ ਯਾਰ ਚੰਗੀ ਚੀਜ਼ ਬਾਈ ਯਾਰ, ਪੰਜ ਸੌ ਹਜ਼ਾਰਾਂ ਪਿੱਛੇ ਬੱਕਰੀ ਤੀ।
ਛੱਡ ਦਿਆਂ ਫਿਰ।
ਛੱਡ ਦੇ।
ਨਹੀਂ ਮੈਂ ਤਾਂ ਹੁਣ ਆਂਦਾ ਮਾੜਾ ਮੋਟਾ ਹੀ ਚੂਰਾ ਮੋਰਾ ਚੂਰਾ ਪੂਰਾ ਸੌ ਨਾਲ ਨਹੀਂ ਗੱਲ ਬਣਨੀ, ਉਰਾ ਕਰ।
ਸੌ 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 ਪੰਜਾਹ ਵਾਸਤੇ ਤਾਂ ਨਹੀਂ ਛੱਡਦੇ।
ਉਹ ਬਾਈ ਪੱਕੇ ਰੁਪਏ ਲਾ, ਸੌ ਪੰਜ ਸੌ ਪੱਕੇ ਲਾ, ਮੈਂ ਚੱਕੇ ਲਵਾ ਪਤਾ ਬਸ ਬਸ ਉਹ ਪੰਜ ਸੌ ਨਾਲ ਉਹੀ ਗੱਲ ਨਹੀਂ।
ਓਏ ਲਾਗੇ ਪੱਕੇ, ਤੂੰ ਵੀ ਉਹੀ ਲਵਾਈਆਂ ਨੇ ਜੱਕੇ। ਉੱਨੀ ਹਜ਼ਾਰ ਦੀ ਹੋ ਗਈ ਬਸ, ਚੁੱਪ ਆ ਫੜ, ਨਿਬੜ ਗਈ ਬਾਤ, ਨਿਬੜ ਗਈ।
ਹੁਣ ਬਸ
ਚੱਕ।
ਪਰਚੀ ਇਹ ਕਰਾਉਣਗੇ।
ਪਰਚੀ ਪੁਰਚੀ ਕੋਈ ਕਰਾਏਗਾ ਸਾਡਾ ਹਿਸਾਬ ਹੀ ਨਹੀਂ ਪਰਚੀ ਪਰ ਇਹਦੀਆਂ ਲਈ ਯਾਰ ਪਰਚੀ ਇੱਕ
ਆ ਪੈਸੇ ਗਿਣ
ਓਏ ਨਾ ਕਰਾਈ ਯਾਰ,
ਆ ਹੁਣ ਕਰਾ ਕੇ
ਨਾ ਕਰਾਈ,
ਖੜ ਜਾ, ਪੈਸੇ ਕਰਾ ਦੇ।
ਇੱਕ ਪਰਚੀ ਦਾ ਤਿੰਨ ਸੌ ਦੇ ਕੇ ਉਹਨੇ ਐਵੇਂ ਕਿਉਂ ਉਹਦਾ ਦੇ ਗਿਆ? ਲਿਖਾਈ ਉਹਨੇ ਕਰਾਣੀ ਸੀ।
ਕੌਣ
ਤੂੰ ਕਿਉਂ ਹੈ ਰਾਜੂ?
ਮੈਨੂੰ ਨਹੀਂ ਪਤਾ, ਮੈਂ ਤਾਂ ਗਈ ਨਹੀਂ ਲਿਖਾਈ ਤੇ।
ਮਨ ਕਾ ਉਹ ਚੀਜ਼ ਵੇਖ ਲਾ, ਕਲਪਾਂ ਤੋਂ ਛੱਡਤੀ, ਕੋਈ ਗੱਲ ਨੀ। ਉਹ ਛੋਟੀ
ਕਿਹੜੀ
ਉਹ ਜਿਹੜੀ ਬਾਰਾਂ ਦੀ ਕਰਕੇ, ਚੱਲ ਕੋਈ ਗੱਲ ਨੀ।
ਬੱਕਰੀ ਵਾਲੀ ਚੰਗੀ ਸੀ ਉਹ।
ਹਾਂ, ਚੱਲ ਕੋਈ ਨੀ।
ਓਏ ਇੰਨੇ ਚ ਕੌਣ ਦਿੰਦਾ? ਮੈਂ
ਯਾਰ ਰਾਜੂ ਯਾਰ ਲਿਖਾਈ ਵਾਲੇ ਤਾਂ ਤਿੰਨ ਸੌ ਕਿਵੇਂ ਲਾਤੇ ਯਾਰ?
ਮੈਨੂੰ ਨਹੀਂ ਪਤਾ ਕਿਹਨੇ ਲਾਤੇ
ਸਾਡਾ ਨਹੀਂ ਲੱਗਿਆ ਬਾਈ,
ਨਹੀਂ ਉਹ ਉਧਰ ਆਈ ਨਾ
ਆ ਇਹ ਦਲਾਤ
ਅਸੀਂ ਤਾਂ
ਯਾਰ,
ਤੁਸੀਂ ਇੱਥੋਂ ਲਈਆਂ,
ਆਪਦੀ ਕਰਾ ਕੇ ਆਏ ਆ।
ਹੈ।
ਤੇ ਆ ਇੱਥੋਂ ਲਈਆਂ ਨਹੀਂ ਆ
ਨਾਲ ਵਾਲੇ ਜਿਹਨੇ ਤਿੰਨ ਲਈਆਂ ਇਕੱਠੀਆਂ।
ਅਸੀਂ ਤੇ ਤੁਹਾਡੀ ਵੀ ਅਸੀਂ ਕਰਾਈ ਆ।
ਪਹਿਲਾਂ ਜਿਹੜੀ ਕਰਾਈ ਹੈ ਨਾ।
ਹਾਂ, ਅਸੀਂ ਕਰਵਾਈ ਆ ਉਹ ਤਾਂ।
ਉਹ ਉਹਨਾਂ ਨੂੰ ਪੁੱਛਦੇ ਆਪਾਂ, ਪੁੱਛਦੇ ਆ ਰਾਮੂ ਨੂੰ।
ਹਾਂ ਕੋਲੀ ਉਹ ਕਹਿੰਦਾ ਸੀ ਨਾ ਲਿਖਾਈ ਮੈਂ ਕਰਾ ਕੇ ਦਿਆਂਗਾ।
ਹਾਂ
ਤਿੰਨ ਸੌ ਦੇ ਕੇ ਤਿੰਨ ਸੌ
ਤੈਂ ਨਹੀਂ ਦੇਣੇ ਤੇ ਉਹਨੂੰ ਕਹਿਣਾ ਵੀ ਤੂੰ ਦੇ।
ਲਿਖਾਈ ਮੇਰੀ ਆ।
ਚੱਲ ਪੁੱਛਦੇ ਆ ਆਪਾਂ,
ਗੱਲ ਹੋਈ ਵੀ ਵੀਡੀਓ ਬਣੀ ਦੀ ਹੈ।
ਉਹ ਤੇਰੇ ਨਾਲ ਚੱਲੂ ਮੈਂ, ਕੋਈ ਨਾ।
ਕੋਲੀ ਆ ਕਰਕੇ ਉੱਥੇ ਚੱਲੇ ਪਹਿਲੇ।
ਬਹੁਤ ਰੁਪਏ ਕੋਈ ਨਾ, ਆਪਦਾ ਮਾਲ ਦੀ ਕੋਈ ਚੱਕਰ ਨਹੀਂ। ਹਜ਼ਾਰ ਹਜ਼ਾਰ ਕਰਕੇ ਗਿਣਾਈ ਬਾਈ।
ਰਾਜੂ, ਇੱਕ ਸ਼ੇਰੀ ਬੱਕਰੀ ਹੈ ਬਾਈਆਂ ਨੂੰ, ਉਹ ਵੀ ਵਿਖਾਈ, ਠੀਕ ਹੈ?
ਦੇਖ ਲਓ ਭਾਈ ਸ਼ੇਰੀ।
ਇੱਕ,
ਸ਼ੇਰੀ ਤੇ ਵੇਖ ਲੈ, ਚਿੱਟੀ ਵੇਖ ਲੈ।
ਚਾਰ,
ਪੰਜ,
ਮੈਂ ਵੀ ਤੇਰੇ ਸਰ ਮਾਰਨਾ ਹੈ।
ਛੇ,
ਨਾ ਹੀ ਕਰੇ।
ਸੱਤ,
ਅੱਠ,
ਨੌ,
ਉੱਨੀ ਹਜ਼ਾਰ।
ਉਹਨਾਂ ਨੂੰ ਬੇੜਾ ਹੋਵੇ ਫਿਰ ਪਰਚੀ ਕਰਵਾ ਲੈ, ਕੋਈ ਨਹੀਂ।
ਕੌਣ ਬਾਅਦ ਚ ਕਰਵਾ ਲਾਂਗੇ, ਕਿੰਨੀ ਆ ਉਹ
ਪਰਚੀ ਤੂੰ ਕਰਾ ਦੇਂਗਾ?
ਨਹੀਂ ਨਹੀਂ, ਅੱਡੋ ਅੱਡਾ ਪਰਚੀ ਜਿਹੜੀ ਵੀਡੀਓ 'ਚ ਬਣੀ
ਬਾਈ ਪਰਚੀ ਤਾਂ ਯਾਰ ਤੂੰ ਹੀ ਕਰਾਏਗਾ ਯਾਰ।
ਨਾ ਪਰਚੀ ਨਹੀਂ ਹੋਈ, ਮੇਰੀ ਗੱਲ ਸੁਣ।
ਬਾਈ।
ਨਾ ਨਾ ਨਾ,
ਯਾਰ ਰੱਜੂ, ਇਹ ਗੱਲ ਗਲਤ ਹੈ ਯਾਰ।
ਪਰਚੀ ਦੀ ਤਾਂ ਗੱਲ ਹੀ ਨਹੀਂ ਹੋਈ ਬਾਈ, ਜਦੋਂ ਉੱਨੀ ਹਜ਼ਾਰ ਰੁਪਇਆ ਲਾਇਆ
ਭਾਈ ਪਰਚੀ ਦੀ ਗੱਲ ਹੋਈ ਹੈ।
ਪਰਚੀ ਵਾਸਤੇ ਤੈਨੂੰ ਪਹਿਲੇ ਕਿਹਾ ਵੀਰ ਮੇਰੇ, ਰੋਜ਼ ਦੇ ਅਸੀਂ ਵੀ ਰੋਜ਼ ਦੇ ਗਾਹਕ
ਪਰਚੀ ਤਾਂ ਅਸੀਂ ਅਠਾਰਾਂ ਲਾਇਆ, ਉਦੋਂ ਵੀ ਤੈਨੂੰ ਕਿਹਾ।
ਕਰਾ ਦੂਗਾ, ਕਰਾ ਦੂਗਾ।
ਫਿਰ ਉਹ ਵੀ ਲੈ ਜਾ ਯਾਰ ਰਾਜੂ ਆਪਣੀ।
ਕੁਛ ਨਹੀਂ ਹੁੰਦਾ ਵੀਰ।
ਆ ਵੇਖੀ ਸ਼ੇਰੀ,
ਕਿਹੜੀ?
ਲੈ ਨਹੀਂ, ਉਹ ਨਹੀਂ।
ਆ ਸ਼ੇਰੀ ਬੱਕਰੀ ਦੇਖੋ ਯਾਰ, ਉਹ ਤਾਂ ਕੋਈ ਨਹੀਂ ਅਗਰੀ ਉਹਦੇ ਕੋਲ ਚੱਲ।
ਆ ਵੇਖ ਲਓ ਸ਼ੇਰੀ।
ਓਏ ਉਹ ਲਿਆ ਰੇ, ਲਿਆ ਲਿਆ। ਸੂਣ ਵਾਲੀ ਆ ਬੱਕਰੀ, ਉਹਨਾਂ ਕਰ ਖੜ ਜਾ, ਦੇਖਣਾ, ਖੜ ਜਾ। ਦੇਖ ਲਈ ਪੰਦਰਾਂ ਸੋਲਾਂ ਸਤਾਰਾਂ ਦੀ ਬਣ ਜੀ। ਕਿੱਡਾ ਕਰਦਾ ਹੈ, ਸਾਫ ਹੈ ਬੱਕ।
ਕਰੋ ਬਈ
ਬੋਲੋ ਵੀ।
ਓਏ ਇਹਦਾ ਰੋਟ ਰੇਟ ਕੀ ਹੈ?
ਉਹ ਰਾਜੂ ਦੀ ਆ।
ਉਹ ਕਿਹੜੇ ਦੀ ਹੈ?
ਰੋਡ ਰੇਟ ਦੱਸ
ਉਹ ਗੁੱਗਿਆ ਯਾਰ, ਇਹ ਜਗ੍ਹਾ
ਬਾਈ ਹਜ਼ਾਰ ਮੰਗਦਾ ਉਹਦੀ ਆ।
ਉਰੇ ਲਿਆ ਬਾ, ਬਣ ਗਿਆ ਕੰਮ, ਸਾਈ ਦੇ ਮੈਨੂੰ।
ਆ ਯਾਰ ਇਹ ਅਠਾਰਾਂ ਦਿੰਦੀ ਆ ਕਿ ਸੂਣ ਵਾਲੀ ਆ?
ਤੇ ਸਾਫ ਦੇ ਦੰਦ ਕੋ ਨਹੀਂ, ਇਹ ਕਿਵੇਂ ਦੰਦ ਉਹ ਦੰਦ ਲੋ ਐਵੇਂ।
ਕੌਣ ਕਹਿੰਦਾ ਦੰਦ ਨਹੀਂ? ਨਵੇਂ ਤਾਂ ਦੰਦ ਨੇ। ਉਹ ਭਲਿਆ ਲੋਕਾਂ ਦਾ, ਨਵੀਂ ਤਾਂ ਬੱਕਰੀ ਐ।
ਆਇਆ ਬਈ।
ਆ ਜਾ ਬਈ, ਆ ਜਾ।
ਜਾ ਮੇਰੇ ਦਾ। ਉਹ ਬਾਈ ਤੇਰੀ ਹੈ ਲੈਣ
ਉਹਦੀ ਆ ਰਾਜੂ।
ਕੀ?